ਸਲੇਵਾਲ ਸਾਹਿਬ ਅੱਜ ਮੀਟਿੰਗ ਕੀਤੀ ਗਈ ਹੈ ਕਿਸਾਨਾਂ ਨਾਲ ਤੁਹਾਡੇ ਤੁਹਾਡੇ ਪਹੁੰਚ ਗਿਆ ਤੋਂ ਬੋਲ ਦੀ ਨਮਾਇੰਦ ਉਹਨਾਂ ਕੀ ਮੀਟਿੰਗ ਵਿੱਚ ਚੱਲ ਰਹੇ ਦੇਖੋ ਸਾਡਾ ਇੱਕ ਮੀਟਿੰਗਾਂ ਦਾ ਦੌਰ ਜਾਰੀ ਹੈ ਅਸੀਂ ਸਮਝ ਗਏ ਕਿ ਹੁਣ ਇਲੈਕਸ਼ਨ ਦੀ ਸਮਾਂ ਆ ਗਿਆ ਲੈਪਰਿੰਗ ਕੰਪਲੀਟ ਹੋਣ ਵਾਲਾ ਹੈ ਇਸ ਤੋਂ ਬਾਅਦ ਸਰਕਾਰ ਕੌਣ ਬਣਦੀ ਹੈ ਕਿਹਦੀ ਬਣਦੀ ਹੈ ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ ਲੇਕਿਨ ਅਸੀਂ ਅੰਦੋਲਨ ਜਿਹੜਾ ਇੱਕ ਵਾਰੀ ਰੁਕਿਆ ਹੋਇਆ ਸੀ ਇਹਨੂੰ ਮੁੜ ਦੁਬਾਰਾ ਤੇਜ਼ ਕਰਨਾ ਹੈ ਅਸੀਂ ਕੋਈ ਕੌਲ ਆ ਸਕਦੀ ਹੈ ਅਗਰ ਸਰਕਾਰ ਕੱਲ ਨੂੰ ਸਾਨੂੰ ਕਹੇ ਕਿ ਵੀ ਅਸੀਂ ਤੁਹਾਨੂੰ ਅਲਾਉ ਕਰਦੇ ਹਾਂ ਦਿੱਲੀ ਚਲੋ ਜਾਂ ਫਿਰ ਦਿੱਲੀ ਆਸਤੇ ਅਸੀਂ ਮੂਵਮੈਂਟ ਕਰਨੀ ਹੈ ਜਿਹਦੇ ਲਈ ਸਾਡੀ ਕੋਸ਼ਿਸ਼ ਹੈ ਕਿ ਟਰਾਲੀਆਂ ਵੱਧ ਤੋਂ ਵੱਧ ਹੋਰ ਅਸੀਂ ਕੱਢ ਕੇ ਲੈ ਜਾ ਕੇ ਮੋਰਚੇ ਨੂੰ ਸਟੈਂਫਰ ਕਰਨਾ ਹੈ ਉਹਦੀ ਤਿਆਰੀ ਦੇ ਵਜੋਂ ਇਹ ਮੀਟਿੰਗ ਸਿੰਘੀ ਔਰ ਉਸ ਤਰੀਕੇ ਦੇ ਨਾਲ ਲੋਕਾਂ ਦਾ ਸਵਾਲਾਂ ਦਾ ਇੱਕ ਸਿਲਸਿਲਾ ਜਾਰੀ ਹੈ ਜਿੰਨੇ ਵੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਹਿਬਾਨ ਨੇ ਉਹ ਉਸ ਸਿਲਸਿਲੇ ਦੇ ਸਬੰਧ ਵਿੱਚ ਵੀ ਸਿਰਚਾ ਕੀਤੀ ਹੈ ਕਿ ਉਸ ਦਾ ਪ੍ਰਭਾਵ ਕੀ ਆ ਰਿਹਾ ਹੈ ਕਿਹੋ ਜਿਹਾਂ ਲੋਕਾਂ ਦੇ ਵਿੱਚੋਂ ਰਿਸਪਾਂਸ ਮਿਲ ਰਿਹਾ ਹੈ ਪਰ ਉਹ ਸਾਰੇ ਦਿੱਤੇ ਅੰਦਰ ਵਿਚਾਰ ਚਰਚਾ ਕੀਤੀ ਹੈ ਉਹ ਹੈ ਉਹਦੇ ਲਈ ਮੀਟਿੰਗ ਰੱਖੀ ਗਈ ਸੀ ਹਾਂ ਜੀ ਜੀ ਆਪਣਾ ਅੰਦਰਾਜੀ ਕਦੋਂ ਤੱਕ ਜਿਹੜੀ ਹੈ ਮੂਵਮੈਂਟ ਨੂੰ ਅੱਗੇ ਬਤਾਇਆ ਜਾ ਸਕਦਾ ਹੈ ਕੋਈ ਗੱਲਬਾਤ ਦਾ ਸੱਦਾ ਪੱਤਰ ਕੋਈ ਆਉਣ ਦੀ ਸੰਭਾਵਨਾ ਜਾਂ ਚੋਣਾਂ ਤੋਂ ਬਾਅਦ ਕੋਈ ਗੱਲਬਾਤ ਕੇਂਦਰ ਸਰਕਾਰ ਨਾਲ ਹੋਵੇ ਦੇਖੋ ਜੇ ਤਾਂ ਤੁਸੀਂ ਸਾਰੇ ਹਾਲਾਤਾਂ ਨੂੰ ਨਿਗਾਹ 'ਚ ਮਾਰੋਗੇ ਸਭ ਤੋਂ ਵੱਡੀ ਗੱਲ ਤੇ ਦੇਖਣ ਵਾਲੀ ਹੈ ਕਿ ਕਦੇ ਵੀ ਜ਼ਿੰਦਗੀ ਦਾ ਪਹਿਲਾ ਅੰਦੋਲਨ ਹੈ ਇਹ ਜਿਹੜਾ ਇੱਕ ਅਜੀਬ ਕਿਸਮ ਦਾ ਅੰਦੋਲਨ ਹੈ ਕਿ ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਵੇ ਕੋਡ ਆਫ ਕੰਡਕਟ ਦੇ ਹੁੰਦਿਆਂ ਲੋਕ ਅੰਦੋਲਨ ਕਰ ਰਹੇ ਹੁਣ ਪਰ ਉਹਦਾ ਸਾਨੂੰ ਜਿਹੜਾ ਪੋਜ਼ਿਟਿਵ ਬਹੁਤ ਵਧੀਆ ਹੰਗਾਰਾ ਮਿਲਿਆ ਇਸ ਮੋਰਚ ਨੂੰ ਉਹ ਹੀ ਮਿਲਿਆ ਕਿ ਜਿਹੜਾ ਅਸੀਂ 70 ਸਾਲ ਤੋਂ ਸੋਚਦੇ ਸੀਗੇ ਕਿ ਕਿਸਾਨ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਅਜੰਡੇ ਤੇ ਨਹੀਂ ਇਸ ਅੰਦੋਲਨ ਨੇ ਕਿਸਾਨ ਨੂੰ ਸਾਰੀਆਂ ਪੋਲੀਟਿਕਲ ਪਾਰਟੀਆਂ ਦੇ ਏਜੰਡੇ ਤੇ ਲੈ ਕੇ ਆਣਾ ਹਰੇਕ ਨੂੰ ਸੋਚਣਾ ਪਿਆ ਫੈਸਲਾ ਲੈਣਾ ਪਿਆ ਕਿਸਾਨੀ ਲਈ ਪਰ ਦੂਸਰੀ ਗੱਲ ਹੈ ਕਿ ਸਰਕਾਰ ਜਿਹੜੀ ਵੀ ਬਣਦੀ ਹੈ ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕੀਤੇ ਆਕਰ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਉਹਨੂੰ ਵੀ ਚਿੰਤਾ ਦਾ ਵਿਸ਼ਾ ਉਹਦੇ ਲਈ ਵੀ ਕਿਸਾਨ ਅੰਦੋਲਨ ਚ ਬੈਠੇ ਨੇ ਸਾਡੀਆਂ ਮੰਗਾਂ ਪੂਰੀਆਂ ਹੋਣ ਦੀ ਸਾਨੂੰ ਉਮੀਦ ਹੈ ਜੇਕਰ ਦੂਜੀ ਵੀ ਸਰਕਾਰ ਫੇਰ ਬਦਲਦਾ ਦੁਬਾਰਾ ਰਿਪੀਟ ਵੀ ਕਰ ਜਾਂਦੀ ਹੈ ਤਾਂ ਤਾਂ ਵੀ ਕੋਈ ਗੱਲ ਨਹੀਂ ਲੜਾਈ ਤਾਂ ਲੜਾਂਗੇ ਕਿਉਂਕਿ ਅਸੀਂ ਇਹ ਮੰਨ ਕੇ ਚੱਲੇ ਆਂ ਕਿ ਆਉਣ ਵਾਲੇ ਸਮੇਂ ਥੋੜੇ ਸਮੇਂ ਦੇ ਵਿੱਚ ਸਤੰਬਰ ਚ ਤਦ ਹਰਿਆਣੇ ਦੀ ਇਲੈਕਸ਼ਨ ਹੋਣ ਵਾਲੀ ਹੈ ਫਿਰ ਉਹਦੇ ਤੇ ਵੀ ਮਤਲਬ ਅਸੀਂ ਸਾਡਾ ਪ੍ਰਭਾਵ ਸਾਡਾ ਮੋਰੋਂ ਛੱਡੇਗਾ ਸੋ ਇਸ ਕਰਕੇ ਕੋਈ ਵੀ ਸਰਕਾਰ ਬਣੇ ਹਰੇਕ ਸਰਕਾਰ ਨੂੰ ਅਸੀਂ ਮਜਬੂਰ ਕਰਾਂਗੇ ਕਿ ਉਹ ਕਿਸਾਨਾਂ ਦੇ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਕਰੇ ਕਾਂਗਰਸ ਵੱਲੋਂ ਗਰੰਟੀ ਕਾਰਡ ਤੇ ਸਵਾਮੀਨਾਥਨ ਰਿਪੋਰਟ ਤੇ ਐਮਐਸਪੀ ਜਿਹੜੀ ਹੈ ਲਾਗੂ ਕਰਨ ਦੀ ਗੱਲ ਆਕੀ ਗਈ ਹੈ ਉਹਨਾਂ ਨੇ ਅਗਰ ਮਨੋਰਥ ਪੱਥਰ 'ਤੇ ਲਿਖਿਆ ਉਹਦਾ ਬਲੱਪਰ ਦੇ ਕਿਨਾਰਾ ਲੱਗਦਾ ਹੈ ਕਿ ਸਵਾਮੀਨਾਥਨ ਰਿਪੋਰਟ ਤੇ ਜਿਹੜਾ ਕੋ ਮੰਗ ਸੀਗੀ ਕਿਸਾਨਾਂ ਦੇ ਕਿ ਲਾਗੂ ਕੀਤੀ ਜਾਵੇ ਲੱਗਦਾ ਹੈ ਕਿ ਉਹ ਚੀਜ਼ ਪੋਸਿਬਿਲਟੀ ਹੈਗੀ ਹੈ ਸਵਾਲ ਕੀ ਹੈ ਕਿ ਵੈਸੇ ਤਾਂ ਕਾਂਗਰਸ ਤੋਂ ਕੋਈ ਉਮੀਦ ਨਹੀਂ ਸੀ ਸਾਨੂੰ ਕਿ ਕਰਨਗੇ ਕਿਉਂਕਿ ਇਹਨਾਂ ਦੇ ਟਾਈਮ 'ਚ 2004 ਤੋਂ ਲੈ ਕੇ 2006 ਤੱਕ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵੇਲੇ ਇਹ ਰਿਪੋਰਟ ਟੇਬਲ 'ਤੇ ਆਈ ਹੈ 6 ਤੋਂ ਲੈ ਕੇ 14 ਤੱਕ 8 ਸਾਲੇ ਸਤਾਤੇ ਰਹੇ ਨੇ ਬਿਲਕੁਲ ਉਸ ਰਿਪੋਰਟ ਵੱਲ ਧਿਆਨ ਨਹੀਂ ਦਿੱਤਾ ਸਰਕਾਰ ਨੇ ਉਮੀਦ ਨਹੀਂ ਸੀ ਲੇਕਿਨ ਅੱਜ ਜਦੋਂ ਅੰਦੋਲਨ ਚੱਲ ਰਿਹਾ ਹੈ ਅੰਦੋਲਨ ਦੇ ਵਿੱਚ ਦੁਬਾਰਾ ਕਮਿਟਮੈਂਟ ਹੋ ਰਹੀ ਹੈ ਔਰ ਅੰਦੋਲਨ ਦੇ ਵਿੱਚ ਲੋਕ ਅੱਜ ਵੀ ਬੈਠੇ ਨੇ ਤਾਂ ਇਹ ਉਹਨਾਂ ਨੂੰ ਜ਼ਰੂਰ ਹਾਲਾਤ ਮਜਬੂਰ ਕਰਨਗੇ ਅਗਰ ਸਤਾ ਚ ਆ ਵੀ ਜਾਂਦੇ ਨੇ ਤੇ ਜਿਹੜਾ ਸੰਘਾਸ਼ਨ ਹੈ ਉਹ ਐਡਾ ਠੰਡਾ ਨਹੀਂ ਲੱਗਣਾ ਉਹ ਥੱਲੋ ਤਪ ਰਿਹਾ ਅੰਦੋਲਨ ਦੇ ਕਰਕੇ ਉਹਨੂੰ ਬੈਠਣ ਵਾਸਤੇ ਉਹਦੇ ਤੇ ਬੈਠਣ ਵਾਸਤੇ ਆਰਾਮ ਨਾਲ ਬੈਠਣ ਵਾਸਤੇ ਕਿਸਾਨਾਂ ਦੇ ਮੁੱਦੇ ਕਿਸਾਨਾਂ ਦੇ ਮਸਲੇ ਕਿਸਾਨਾਂ ਦੀਆਂ ਮੰਗਾਂ ਤੇ ਵਿਚਾਰ ਕਰਨੀ ਪਵੇਗੀ ਔਰ ਮਸਲੇ ਹੱਲ ਕਰਨੇ ਚੋਣਾਂ ਨੂੰ ਲੈ ਕੇ ਕੀ ਫੀਲ ਕਰੋਗੇ ਸਰ ਹਾਂ ਬੜੀ ਸਪਸ਼ਟਾ ਸਾਡੀ ਕਿ ਅਸੀਂ ਐਸਕੇਮ ਨਾਉਣ ਕੋਈ ਪੋਲਿਟਿਕਲ ਦਾ ਹਿੱਸਾ ਹੈ ਪਹਿਲੀ ਗੱਲ ਦੂਜੀ ਗੱਲ ਹੈ ਕਿ ਅਸੀਂ ਜਦੋਂ ਜਥੇਬੰਦੀ ਦਾ ਮੁੱਢਲਾ ਸਿਧਾਂਤ ਹੈ ਜਥੇਬੰਦੀ ਜਦੋਂ ਬਣੀ ਹੈ ਕਿ ਇਹ ਸਾਡੇ ਕਿਸਾਨ ਨੇ ਜਿਹੜੇ ਉਹ Hindu ਵੀ ਹੋ ਸਕਦੇ ਨੇ ਉਹ ਮੁਸਲਮਾਨ ਵੀ ਹੋ ਸਕਦੇ ਨੇ ਉਹ ਇਸਾਈ ਵੀ ਹੋ ਸਕਦੇ ਨੇ ਉਹ ਕ੍ਰਿਸਚੀਅਨ ਵੀ ਹੋ ਸਕਦੇ ਸਾਰੇ ਹੋ ਸਕਦੇ ਸਾਡੇ ਕਿਸਾਨੀ ਕਰਨ ਵਾਲਾ ਵਿਅਕਤੀ ਹਰ ਜਾਤੀ ਜੋ ਹੋ ਸਕਦਾ ਹੈ ਹਰ ਧਰਮ ਜੋ ਹੋ ਸਕਦਾ ਹੈ ਹਰ ਪੋਲੀਟਿਕਲ ਪਾਰਟੀ ਦਾ ਵਿਚਾਰਧਾਰਾ ਦਾ ਹੋ ਸਕਦਾ ਹੈ ਲੇਕਿਨ ਕਿਸਾਨੀ ਦਾ ਕਿੱਤਾ ਕਰਦਾ ਤੋ ਸਾਡਾ ਕਿਸਾਨ ਹੈ ਇਸ ਕਰਕੇ ਅਸੀਂ ਪਹਿਲਾਂ ਤੋਂ ਇਹ ਗੱਲ ਰੱਖੀ ਹੋਈ ਹੈ ਕਿ ਚੋਣਾਂ ਦੇ ਵਿੱਚ ਨਾ ਅਸੀਂ ਕਿਸੇ ਦੀ ਸਪੋਰਟ ਕਰਦੇ ਆਂ ਤੇ ਨਾ ਅਸੀਂ ਕਿਸੇ ਦਾ ਵਿਰੋਧ ਕਰਦੇ ਆਂ ਸਾਡਾ ਕਿਸੇ ਚੋਣਾਂ ਨਾਲ ਕੋਈ ਮਤਲਬ ਨਹੀਂ ਨਾ ਕੋਈ ਇੰਟਰਸਟ ਹੈ ਸਾਡਾ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਅੱਜ ਬੜਾ ਫੇਰ ਦੁਬਾਰਾ ਮੈਂ ਇਹ ਐਲਾਨ ਵੀ ਕਰਦਾ ਸਾਰੇ ਸਾਡੇ ਵੀਰਾਂ ਨੂੰ ਆਗਾ ਕਰਦਾ ਕਿਉਂਕਿ ਇਸ ਵੇਲੇ ਸਾਡੇ ਅੰਦੋਲਨ ਦੇ ਦੌਰਾਨ ਬਹੁਤ ਸਾਰੀਆਂ ਹੋਰ ਜਥੇਬੰਦੀਆਂ ਜੋ ਵੀਰਾਂ ਨੇ ਆ ਕੇ ਸਾਨੂੰ ਜੁਆਇਨ ਕੀਤਾ ਉਹਨਾਂ ਨੂੰ ਸਾਡੇ ਨਿਯਮਾਂ ਦਾ ਸਾਡੇ ਸਿਧਾਂਤਾਂ ਦਾ ਸਾਡੇ ਰੂਲਸ ਐਂਡ ਰੈਗੂਲੇਸ਼ਨਸ ਦਾ ਨਹੀਂ ਪਤਾ ਉਹ ਸਭ ਤੱਕ ਮੈਂ ਆਪਦੀ ਗੱਲ ਪਹੁੰਚਾਉਣੀ ਚਾਹਣਾ ਹੈ ਕਿ ਭਾਈ ਆਪਣੀ ਜਥੇਬੰਦੀ ਬਿਲਕੁਲ ਗੈਰ ਰਾਜਨੀਤਿਕ ਹੈ ਕਿਸੇ ਨੂੰ ਵੋਟ ਪਾਉਣ ਦਾ ਸਭ ਨੂੰ ਰਾਈਟ ਹੈ ਲੇਕਿਨ ਕਿਸੇ ਨੂੰ ਪ੍ਰੈਸ਼ਰਾਈਜ਼ ਕਰਨਾ ਕਿ ਇਹਨੂੰ ਵੋਟ ਪਾ ਇਹਨੂੰ ਪਾ ਇਹ ਅਲਾਉ ਨਹੀਂ ਕਰਦੀ ਜਥੇਬੰਦੀ ਕੋਈ ਵੀ ਵਿਅਕਤੀ ਕਿਸੇ ਵੀ ਪੋਲੀਟਿਕਲ ਪਾਰਟੀ ਦਾ ਸਮਰਥਨ ਨਾ ਕਰੇ ਕੋਈ ਵੀ ਵਿਅਕਤੀ ਕਿਸੇ ਨੂੰ ਵੋਟ ਕਿਸੇ ਦੇ ਹੱਕ ਚ ਪਾਉਣ ਲਈ ਇਹ ਕੰਪੇਨ ਨਾ ਕਰੇ ਜਿਹੜਾ ਵੀ ਕਰੇਗਾ ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਨਾ ਮੰਗਦੇ ਨਿਸਾਨਾ ਵੱਲੋਂ ਲਗਾਤਾਰ ਹਮਸਰਾਗਰਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਉਸ ਤੇ ਵੀ ਟੀਸ ਵੱਲ ਧੱਕੇ ਜਾ ਰਹੇ ਨੇ ਕਿ ਜੇ ਵਿਰੋਧ ਕਰਨਾ ਤਾਂ ਹੱਕਾ ਪਰ ਉਹਦੀ ਜਿਹੜੀ ਜਾ ਕੇ ਤੋਰਪਾਨ ਜਿਹੜੀ ਹੈ ਦੋਸ਼ ਲੱਗਦੇ ਨੇ ਕਿ ਤੋਰਪਾਨ ਕੀਤੀ ਜਾਂਦੀ ਹੈ ਉਸ ਤੇ ਵੀ ਕਈ ਵਾਰੀ ਸਮਝਾਲ ਖੜੇ ਹੁੰਦੇ ਨੇ ਦੇਖੋ ਸਭ ਤੋਂ ਪਹਿਲੀ ਤਾਂ ਗੱਲ ਇਹ ਆ ਕਿ ਅਸੀਂ ਸਵਾਲ ਕਰਦੇ ਆਂ ਜੇ ਭਲਾ ਉਮੀਦਵਾਰ ਆਰਾਮ ਨਾਲ ਆਪਣੇ ਵਿੱਚ ਆਏ ਖੜ ਕੇ ਆ ਕੇ ਸਾਡੇ ਸਵਾਲਾਂ ਦੇ ਜਵਾਬ ਦੇ ਦੇ ਫਿਰ ਕੋਈ ਰੌਲਾ ਪੈਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਇਹ ਰੌਲਾ ਉਹਦੇ ਹੀ ਪੈਂਦਾ ਜਦੋਂ ਸਾਡੇ ਸਵਾਲਾਂ ਦੇ ਜਵਾਬ ਦੇਣ ਦੀ بجائے ਉਹ ਭੱਜਦੇ ਨੇ ਤੇ ਭੱਜਣੇ ਦਾ ਫਿਰ ਨਾਰੇ ਲੱਗਦੇ ਆ ਉਹ ਨਾਰੇ ਲੱਗਦੇ ਉਹਨਾਂ ਨਾਰਿਆਂ ਦੇ ਵਿੱਚੋਂ ਤੂੰ ਤੂੰ ਮੈਮਾ ਵੱਧ ਹੀ ਆ ਹੁਣ ਤੁਸੀਂ ਮੈਨਾਂ ਦੱਸਿਓ ਜਦੋਂ ਉਧਰਲੇ ਪਾਸੋਂ ਵੀ ਨਾਰੇ ਲੱਗਦੇ ਆ ਇਧਰਲੇ ਪਾਸੋਂ ਵੀ ਨਾਰੇ ਲੱਗਦੇ ਆ ਤਫਰੂ ਦੇ ਵਿੱਚ ਕਨਫਲਿਕਟ ਕਰਨ ਦੀ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿਉਂ ਮੈਂ ਗੱਲ ਕਰ ਰਿਹਾ ਦੇਖੋ ਆਰਐਸਐਸ ਦਾ ਜਿਹੜਾ ਜਨਰਲ ਸੈਕਟਰੀ ਹੈ ਉਹਦਾ ਬਿਆਨ ਆਉਂਦਾ ਹੈ ਕਿ ਜਿਹੜੇ ਇਹ ਅੰਦੋਲਨਕਾਰੀ ਅੰਦੋਲਨ 'ਚ ਬੈਠੇ ਆ ਇਹ ਅਲਗਾਓਵਾਦੀ ਨੇ ਇਹ ਚੋਣਾਂ ਦੇ ਦੌਰਾਨ ਦੇਸ਼ ਦਾ ਦੇ ਵਿੱਚ ਅਰਾਜਕਤਾ ਫੈਲਾਉਣਗੇ ਖਤਸਾ ਸਾਨੂੰ ਬਿਲਕੁਲ ਉਹਨਾਂ ਹੀ ਬਿਆਨਾਂ ਦੇ ਉੱਤੇ ਉਹਨਾਂ ਬਿਆਨਾਂ ਨੂੰ ਜਾਇਜ਼ ਠਹਿਰਾਉਣ ਵਾਸਤੇ ਹੰਸਰਾਜ ਹੰਸ ਸਾਡੇ ਜਿੱਦੇ ਨਰਿੰਦਰ ਮੋਦੀ ਆਇਆ ਪਟਿਆਲੇ ਔਰ ਸਾਡੀਆਂ ਜਥੇਬੰਦੀਆਂ ਉਹਦਾ ਸਵਾਲ ਪੁੱਛਣ ਜਾ ਰਹੀਆਂ ਨੇ ਪੁਲਿਸ ਉਹਨਾਂ ਨੂੰ ਰਸਤੇ 'ਚ ਰੋਕੀ ਬੈਠੀ ਆ ਪੁਲਿਸ ਨੂੰ ਪਤਾ ਪਟਿਆਲੇ ਦੇ ਨੂੰ ਕਿ ਸੜਕ ਬੰਦ ਆ ਤਾਂ ਫਿਰ ਹੰਸਰਾਜ ਹੰਸਰੂ ਉੱਥੇ ਕਿਉਂ ਲੈ ਕੇ ਆਂਦਾ ਪੁਲਿਸ ਦੀ ਗਲਤੀ ਆ ਜਾਂ ਫਿਰ ਪੁਲਿਸ ਤੋਂ ਵੀਰ ਕੇ ਹੰਸਰਾਜ ਹੀ ਆਇਆ ਹੈ ਤਾਂ ਫਿਰ ਹੰਸਰਾਜ ਉਹ ਕਹਿ ਰਿਹਾ ਇੱਥੇ ਤੁਹਾਡੇ ਮੋਗੇ ਕਹਿ ਕੇ ਗਿਆ ਕਿ ਮੈਂ ਬਿਲਕੁਲ ਪ੍ਰਪੇਅਰ ਹੋ ਕੇ ਗਿਆ ਸੀ ਪ੍ਰਪੇਅਰ ਹੋ ਕੇ ਗਿਆ ਜੀ ਦਾ ਮਤਲਬ ਉਹ ਸਾਜ਼ਿਸ਼ ਦੇ ਤਹਿਤ ਜਿਹੜੀ ਉੱਪਰੋਂ ਰਚੀ ਗਈ ਹੈ ਇਹ ਪੰਜਾਬ ਦੇ ਅੰਦਰ ਜਾ ਕੇ ਕਨਫਲिक्ट ਖੜਾ ਕਰੋ ਲੜਾਈ ਝਗੜੇ ਦਾ ਹਾਲਾਤ ਬਣਾਓ ਤਾਂ ਕਿ ਸਾਨੂੰ ਲਾਭ ਮਿਲ ਸਕੇ ਲੋਕਾਂ ਦੀ ਹਮਦਰਦੀ ਮਿਲ ਸਕੇ ਉਹਦੇ ਚ ਉਹਨਾਂ ਦੀ ਉਹ ਗੱਲ ਆ ਰਹੀ ਸੀ ਬਿਲਕੁਲ ਇੱਕ ਵੀ ਕਿਸਾਨ ਸਾਡੇ ਬੜੇ ਸੂਝਵਾਨ ਕਿਸਾਨ ਲੀਡਰ ਉੱਥੇ ਮੌਕੇ ਤੇ ਨੇ ਅਧਿਕਾਰੀ ਉੱਥੇ ਮੌਕੇ ਕਿਸੇ ਬੰਦੇ ਨੇ ਇਹਨਾਂ ਦੇ ਨੇੜੇ ਤੱਕ ਨਹੀਂ ਗਿਆ ਉਹ ਕਿੱਥੋਂ ਆ ਕੇ ਵੀ ਮੇਰੀ ਗੱਡੀ ਤੋੜਦੇ ਆ ਜਾਂ ਮੇਰੇ ਸ਼ੀਸ਼ੇ ਤੋੜਦੇ ਆ ਆ ਇਹ ਜ਼ਰੂਰ ਆ ਗੱਲ ਕਿ ਲੋਕਾਂ ਨੇ ਨਾਰੇ ਲਾਏ ਇਹ ਮੁੜ ਕੇ ਗਿਆ ਜਦੋਂ ਮੁੜ ਗਿਆ ਹੁਣ ਮੈਨੂੰ ਇਕੱਲ ਹੋਰ ਦੱਸਿਓ ਫੇਰ ਦੁਬਾਰਾ ਸਟੇਜ ਕੋਲੇ ਗੱਡੀ ਲੈ ਕੇ ਕਿਉਂ ਗਿਆ ਇਹਦਾ ਮਤਲਬ ਜਿਹੜਾ ਕਰਨਾ ਚਾਹੁੰਦਾ ਸੀ ਉਹ ਹੋਇਆ ਨਹੀਂ ਸੀ ਲੋਕਾਂ ਨੇ ਫੇਰ ਆਪਣੇ ਆਪ ਦੇ ਕਾਬੂ ਰੱਖਿਆ ਕਿਸੇ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਇਹ ਸਭ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਇਤਰੂ ਵੀ ਕਰਨ ਦੀ ਰਾਜਨੀਤੀ ਜੋ ਬੀਜੇਪੀ ਦਾ ਇੱਕ ਅਜੰਡਾ ਹੈ ਜਾਂ ਆਰਐਸਐਸ ਦਾ ਇੱਕ ਅਜੰਡਾ ਹੈ ਕਿ ਉਹਦੇ ਤੇ ਕੰਮ ਹੋ ਰਿਹਾ ਹੁਣ ਅਤਕਾ ਲੋਈ ਵੀ ਕਹਿੰਦਾ ਹੈ ਉਹ ਆਮ ਇਹ ਗੱਲ ਕਹਿੰਦਾ ਹੈ ਕਿ ਦੇਖੋ ਜੀ ਮੈਂ ਤਾਂ ਮੈਨੂੰ ਤਾਂ ਵਿਰੋਧ ਕਰਦੇ ਆ ਮੈਂ ਗਰੀਬ ਆ ਮੈਂ ਮੈਂ ਅੱਸੀ ਕਮਿਊਨਿਟੀ ਚੋਂ ਆ ਮੈਂ ਅੱਸੀ ਬੀਸੀ ਚੋਂ ਆ ਇਹ ਕਹਿੰਦੇ ਹੁਣ ਮੇਰਾ ਸਵਾਲ ਆਏ ਵੀ ਭਾਈ ਫਰੀਦਕੋਟ ਦੇ ਜਿੰਨੇ ਉਮੀਦਵਾਰ ਨੇ ਫਨਸ ਰਾਜ ਜੀ ਸੁਣੋ ਧਿਆਨ ਨਾਲ ਉਹ ਸਾਰੇ ਅੱਸੀ ਬੀਸੀ ਆ ਉਹਨਾਂ ਸਾਰਿਆਂ ਨੂੰ ਲੋਕ ਵੋਟਾਂ ਪਾਉਣਗੇ ਨਾ ਕਿਉਂਕਿ ਇਹ ਸੋ ਫਰੀਦਕੋਟ ਦੇ ਲੋਕ ਆ ਭਾਈ ਤੇਰੇ ਤੇ ਸਵਾਲ ਇਸ ਕਰਕੇ ਆ ਕਿ ਤੂੰ ਇਹ ਕਿਹਾ ਕਿ ਆਪਾਂ ਦਾ ਦੌਰ ਕਰਨਾ ਸੀ ਕਰਤਾ ਤੇ ਲੋਕ ਸਵਾਲ ਹੀ ਕਰਨਗੇ ਕਿ ਕੀ ਪਤਾ ਦੁਬਾਰਾ ਫਿਰ ਗੋਲਡ ਕਰਕੇ ਤਾਂ ਨਹੀਂ ਉੱਟ ਜਾਏਗਾ ਇਹ ਸਵਾਲ ਨੇ ਲੋਕਾਂ ਨੇ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ ਸੋ ਤੂੰ ਵੀ ਕਰਨ ਦੀ ਨੀਤੀ ਹੈ ਜਿਹੜੀ ਰਾਜਨੀਤੀ ਹੈ ਉਹ ਇਹ ਕਰਨ ਦੀ ਕੋਸ਼ਿਸ਼ ਇਹ ਕਰ ਰਹੇ ਨੇ ਜੋ ਮੈਨੂੰ ਲੱਗਦਾ ਅਤਿ ਨਿੰਦਨਯੋਗ ਹੈ ਲੇਕਿਨ ਇਹ ਜ਼ਰੂਰ ਹੈ ਕਿ ਪੰਜਾਬ ਦੇ ਲੋਕ ਇਹ ਨੀਤੀ ਇਹ ਰਾਜਨੀਤੀ ਦਾ ਨਹੀਂ ਚੱਲਣ ਨਹੀਂ ਦੇਣਗੇ ਧੰਨਵਾਦ ਸੌਣ ਬੰਦੀ ਸੀ